ਛੇ ਰੋਜ਼ਾ ਕੌਮੀ ਤਿਉਹਾਰ ਹੋਲਾ ਮਹੱਲਾ ਦੀ ਆਰੰਭਤਾ ਅੱਜ ਦੇਰ ਰਾਤ ਕਿਲ੍ਹਾ ਆਨੰਦਗੜ੍ਹ ਸਾਹਿਬ ਵਿਖੇ ਪੁਰਾਤਨ ਨਗਾਰਿਆਂ ਦੇ ਉੱਪਰ ਚੋਟ ਲਗਾ ਕੇ ਰਵਾਇਤੀ ਢੰਗ ਦੇ ਨਾਲ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਗੁਰਮਤਿ ਸਮਾਗਮ ਤੋਂ ਬਾਅਦ ਜਿਹੜਾ ਇਸ ਸਮੇਂ ਨਗਾਰਿਆਂ ਦੇ ਉੱਪਰ ਜਿਹੜੀਆਂ ਚੋਟਾਂ ਲਗਾਈਆਂ ਜਾ ਰਹੀਆਂ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਵੱਖ-ਵੱਖ ਸੰਪਰਦਾਵਾਂ ਦੇ ਮੁਖੀ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਜਿਹੜੇ ਨੇ ਉਹ ਨਗਾਰਿਆਂ ਦੇ ਉੱਪਰ ਚੋਟਾਂ ਲਗਾ ਕੇ ਛੇ ਰੋਜ਼ਾ ਕੌਮੀ ਤਿਉਹਾਰ ਖਾਲਸਾ ਹੀ ਜਾਹੋ ਜਲਾਲ ਦਾ ਪ੍ਰਤੀਕ ਹੋਲਾ ਮਹੱਲਾ ਦਾ ਜਿਹੜਾ ਉਹਨਾਂ ਦੇ ਵੱਲੋਂ ਆਗਾਜ਼ ਕੀਤਾ ਜਾ ਰਿਹਾ ਹੈ। ਛੇ ਰੋਜ਼ਾ ਤਿਉਹਾਰ ਜਿਹੜਾ ਦੋ ਪੜਾਵਾਂ ਦੇ ਵਿੱਚ ਮਨਾਇਆ ਜਾਂਦਾ ਹੈ। ਪਹਿਲੇ ਤਿੰਨ ਦਿਨ ਕੀਰਤਪੁਰ ਸਾਹਿਬ ਵਿਖੇ, ਉਸ ਤੋਂ ਬਾਅਦ ਦੂਸਰੇ ਤਿੰਨ ਦਿਨ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਵਿਖੇ। ਭਾਵ ਹੈ ਕਿ ਇੱਕੀ ਮਾਰਚ ਤੋਂ ਲੈ ਕੇ ਤੇਈ ਮਾਰਚ ਤੱਕ ਕੀਰਤਪੁਰ ਸਾਹਿਬ ਦੀ ਮੁਕੱਦਸ ਧਰਤੀ ਦੇ ਉੱਪਰ ਹੋਲਾ ਮਹੱਲਾ ਮਨਾਇਆ ਜਾਵੇਗਾ। ਉਸ ਉਪਰੰਤ ਚੌਵੀ ਮਾਰਚ ਨੂੰ ਅਨੰਦਪੁਰ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਜਾਣਗੇ ਤੇ ਛੱਬੀ ਮਾਰਚ ਨੂੰ ਜਿਹੜੇ ਭੋਗ ਪਾਏ ਜਾਣਗੇ ਤੇ ਮਹੱਲਾ ਸਜਾਇਆ ਜਾਏਗਾ। ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ, ਤਮਾਮ ਨਿਹੰਗ ਸਿੰਘ ਜਿਹੜੇ ਨੇ ਮੁਹੱਲੇ ਦੇ ਵਿੱਚ ਆਪਣੇ ਪੁਰਾਤੀ ਪੁਰਾਤਨ ਜਿਹੜੇ ਸ਼ਸਤਰਾਂ ਦੇ ਨਾਲ ਲੈਸ ਘੋੜਿਆਂ ਦੇ ਉੱਪਰ, ਹਾਥੀਆਂ ਦੇ ਉੱਪਰ ਤਿਆਰ ਬਰ ਤਿਆਰ ਹੋ ਕੇ ਮਹੱਲਾ ਸਜਾਣਗੇ ਤੇ ਚਰਨ ਗੰਗਾ ਸਟੇਡੀਅਮ ਦੇ ਵਿੱਚ ਪੁੱਜ ਕੇ ਜੰਗਜੂ ਕਰਤੱਵ ਦਿਖਾਣਗੇ।
ਜਿਹਦੀ ਆਜ਼ਾਦ ਹਸਤੀ ਹੋਊਗੀ, ਜਿਹੜਾ ਧਰਮ ਨਿਰਪੱਖਤਾ ਦੇ ਵਿੱਚ ਤੇ ਸਰਬੱਤ ਦੇ ਭਲੇ ਤੇ ਪੂਰਾ ਵਿਚਰੂਗਾ, ਉਹ ਸਤਿਗੁਰੂ ਜੀ ਨੇ ਕੌਮ ਦੀ ਸਿਰਜਣਾ ਕੀਤੀ ਸੋਲਾਂ ਸੌ ਨੜਿਨਵੇਂ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਸਾਲ ਬਾਅਦ ਸਤਿਗੁਰੂ ਜੀ ਨੇ ਸਾਰੀ ਕੌਮ ਨੂੰ ਆਦੇਸ਼ ਕੀਤਾ ਕਿ ਹੋਲਾ ਮਹੱਲਾ, ਕਿਉਂਕਿ ਇਹ ਸਿੱਖ ਧਰਮ ਦੀ ਵਿਲੱਖਣਤਾ ਵੀ ਆ, ਸਾਰੇ ਧਰਮਾਂ ਦੇ ਜਿੰਨੇ ਵੀ ਤਿਉਹਾਰ ਆ ਉਹ ਮੁਬਾਰਕ ਆ, ਪਰ ਸਿੱਖ ਪੰਥ ਦੇ ਵਿੱਚ ਸਤਿਗੁਰੂ ਜੀ ਨੇ ਇਹਨਾਂ ਤਿਉਹਾਰਾਂ ਨੂੰ ਆਪਣੇ ਢੰਗ ਦੇ ਨਾਲ ਮਨਾਉਣ ਦੀ ਪ੍ਰੇਰਨਾ ਕੀਤੀ। ਸਾਡੇ ਮਹੱਲਾ ਮਨਾਇਆ ਜਾਂਦਾ, ਹੋਲਾ ਭਾਵੇਂ ਹੋਲੀ ਦੂਸਰਾ ਧਰਮ ਉਹਨਾਂ ਦੀ ਇਹ ਇੱਕ ਤਿਉਹਾਰ ਆ, ਪਰ ਸਤਿਗੁਰੂ ਜੀ ਨੇ ਫਿਰ ਸਮੁੱਚੀ ਕੌਮ ਨੂੰ ਇੱਕ ਥਾਂ ਇਕੱਤਰ ਕਰਕੇ ਉਹਨਾਂ ਦੇ ਵਿੱਚ ਬਾਹੂ ਬਲ ਵੀ ਭਰਿਆ, ਆਤਮਿਕ ਬਲ ਦੇ ਨਾਲ ਸਰੀਰਕ ਬਲ ਵੀ ਭਰਿਆ। ਤੇ ਇਹੋ ਕਾਰਨ ਆ ਕਿ ਅੱਜ ਇੰਨਾ ਚਿਰ ਹੋਣ ਤੋਂ ਬਾਅਦ, ਤਿੰਨ ਸੌ ਚੌਵੀ ਸਾਲ ਤੋਂ ਬਾਅਦ ਅੱਜ ਵੀ ਖਾਲਸਾ ਪੰਥ ਉਹ ਸਤਾਰਾਂ ਸੌ ਜਿਹੜੀਆਂ ਸਤਿਗੁਰੂ ਜੀ ਨੇ ਪਿਰਤਾਂ ਪਾਈਆਂ, ਨਗਾਰੇ ਵੱਜ ਰਹੇ ਆ। ਇਹ ਉਸ ਗੱਲ ਦਾ ਪ੍ਰਤੀਕ ਆ। ਉਦੋਂ ਤਾਂ ਸਤਿਗੁਰੂ ਜੀ ਨੇ ਕੋਈ ਰਾਜ ਸੱਤਾ ਕਾਇਮ ਨਹੀਂ ਸੀ ਕਰਨੀ, ਪਰ ਖਾਲਸੇ ਨੂੰ ਇਹ ਵਿਰਾਸਤ ਏਡੀ ਵੱਡੀ ਬਖਸ਼ ਦਿੱਤੀ। ਜਦ ਤੱਕ ਖਾਲਸਾ ਪਵਿੱਤਰ ਗੁਰਬਾਣੀ ਨਾਲ ਜੁੜਿਆ ਰਹੂ, ਜਦ ਤੱਕ ਖਾਲਸਾ ਆਪਣੀਆਂ ਪਰੰਪਰਾਵਾਂ ਨਾਲ ਜੁੜਿਆ ਰਹੂ, ਸਤਿਗੁਰੂ ਜੀ ਤਾਣ ਦੇਣਗੇ। ਅੱਜ ਸਾਰੀਆਂ ਵਿਰੋਧੀਆਂ ਦਾ ਕੇਵਲ ਤਾਂ ਕੇਵਲ ਇੱਕੋ ਗੱਲ ਤੇ ਜ਼ੋਰ ਲੱਗਾ ਆ ਵੀ ਇਹਨਾਂ ਦੀਆਂ ਸੰਸਥਾਵਾਂ ਨੂੰ ਕਿਵੇਂ ਖਤਮ ਕਰਨਾ, ਇਹਨਾਂ ਦੀਆਂ ਪਰੰਪਰਾਵਾਂ ਨੂੰ ਕਿਵੇਂ ਖਤਮ ਕਰਨਾ। ਪਰ ਸਤਿਗੁਰੂ ਜੀ ਕਿਰਪਾ ਕਰਨ, ਇਹ ਖਤਮ ਨਹੀਂ ਹੋਣੀਆਂ। ਸਤਿਗੁਰੂ ਜੀ ਦੇ ਵੇਲੇ ਵੀ ਜਿਹੜੇ ਖਾਤਮੇ ਕਰਦੇ ਸੀ, ਉਹ ਆਪ ਖਤਮ ਹੋ ਗਏ। ਅੱਜ ਕੋਈ ਨਾਂ ਲੈਣ ਨੂੰ ਤਿਆਰ ਨਹੀਂ। ਤੇ ਖਾਲਸਾ ਗੁਰੂ ਦਸਮ ਪਾਤਸ਼ਾਹ ਦਾ ਸਾਜਿਆ, ਇਹਦੀ ਜਿਹੜੀ ਜਿੰਨਾ ਚਿਰ ਇਹ ਧਰਤੀ ਰਹਿਣੀ, ਅਸਮਾਨ ਜ਼ਮੀਨ ਰਹਿਣਾ, ਇਹਦੀ ਅੱਡਰੀ ਤੇ ਵੱਖਰੀ ਪਛਾਣ ਇਸੇ ਤਰ੍ਹਾਂ ਚੱਲਦੀ ਰਹਿਣੀ। ਸਾਰੀ ਸੰਗਤ ਨੂੰ ਆਪਾਂ ਸ਼ੁਰੂਆਤ ਕੀਤੀ ਅੱਜ ਦੇ ਪਵਿੱਤਰ ਦਿਹਾੜੇ ਤੇ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ, ਕਾਮਨਾ ਵੀ ਕਰਦਾ ਕਿ ਆਉਂਦੇ ਛੇ ਦਿਨ ਲਗਾਤਾਰ ਨਿਰੰਤਰ ਇਹ ਹੋਲਾ ਮਹੱਲਾ ਚੱਲਣਾ, ਇਹਦੇ ਵਿੱਚ ਸ਼ਮੂਲੀਅਤ ਵੀ ਕਰੀਏ ਤੇ ਗੁਰੂ ਦੀਆਂ ਪਰੰਪਰਾਵਾਂ ਦੇ ਅਨੁਕੂਲ ਆਈਏ ਵੀ, ਕੋਈ ਇਹੋ ਜਿਹੇ ਕਾਰਜ ਨਾ ਕਰੀਏ ਜਿਨ੍ਹਾਂ ਕਾਰਜਾਂ ਦੇ ਨਾਲ ਮੁੜ ਸਾਨੂੰ ਪਛਤਾਵਾ ਕਰਨਾ ਪਵੇ। ਗੁਰੂ ਗੁਰੂ ਕਰਦੇ ਜਾਈਏ, ਗੁਰੂ ਗੁਰੂ ਕਰਦੇ ਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਸ੍ਰੀ ਕੇਸਗੜ੍ਹ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਹੋਲੇ ਮਹੱਲੇ ਦੀ ਆਰੰਭਤਾ ਜਿਹੜੀ ਹੈ, ਉਹ ਅੱਜ ਨਗਾਰਿਆਂ ਦੀਆਂ ਚੋਟਾਂ ਲਾ ਕੇ ਕਿਲ੍ਹਾ ਆਨੰਦਗੜ੍ਹ ਸਾਹਿਬ ਜੀ ਤੋਂ ਪ੍ਰਾਰੰਭ ਕੀਤੀ ਗਈ ਹੈ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਸੰਤਾਂ ਮਹਾਂਪੁਰਖਾਂ ਨੇ ਹਾਜ਼ਰੀਆਂ ਭਰੀਆਂ ਨੇ ਔਰ ਸਵੇਰੇ ਤਕਰੀਬਨ ਨੌਂ ਵਜੇ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਪਹਿਲੇ ਪੜਾਅ ਦਾ ਹੋਲਾ ਮਹੱਲਾ ਜਿਹੜਾ ਸ੍ਰੀ ਕੀਰਤਪੁਰ ਸਾਹਿਬ ਜੀ ਵਿਖੇ ਇੱਕੀ ਤੋਂ ਲੈ ਕੇ ਤੇਈ ਤਰੀਕ ਤੱਕ ਮਨਾਇਆ ਜਾਵੇਗਾ ਔਰ ਚੌਵੀ ਤੋਂ ਲੈ ਕਰਕੇ ਛੱਬੀ ਤਰੀਕ ਤੱਕ ਦੂਜੇ ਪੜਾਅ ਦਾ ਹੋਲਾ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਮਨਾਇਆ ਜਾਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸੇ ਭਰ ਕੇ, ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਸੋ ਇਹ ਅਲੌਕਿਕ ਤਸਵੀਰਾਂ ਜਿਹੜੀਆਂ ਤੁਸੀਂ ਅਨੰਦਪੁਰ ਸਾਹਿਬ ਤੋਂ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਦੇਖ ਰਹੇ ਹੋ, ਜਿੱਥੇ ਛੇ ਰੋਜ਼ਾ ਕੌਮੀ ਤਿਉਹਾਰ ਹੋਲਾ ਮਹੱਲਾ ਦੀ ਜਿਹੜੀ ਆਰੰਭਤਾ ਇਸ ਸਮੇਂ ਹੋ ਚੁੱਕੀ ਹੈ। ਕੈਮਰਾਮੈਨ ਮਨਪ੍ਰੀਤ ਦੇ ਨਾਲ ਬੀ ਐਸ ਚਾਨਾ, PTC News, ਸ਼੍ਰੀ ਅਨੰਦਪੁਰ ਸਾਹਿਬ।